ਔਰ ਮੈਂ ਚਾਹੁੰਦਾ ਵੀ ਕੌਮ ਦੇ ਵਿੱਚ ਦੋਗਲਾਪਣ ਨਹੀਂ ਹੋਣਾ ਚਾਹੀਦਾ। ਤੁਸੀਂ ਠੋਕ ਕੇ ਜਵਾਬ ਦੇ ਦਿਓ ਵੀ ਆਹ ਪਾਓ ਖੂਹ ਖਾਤੇ। ਡਬਲ ਜਿਹੜਾ ਤਰੀਕਾ ਹੁੰਦਾ, ਇਹ ਮਾੜਾ ਹੁੰਦਾ।
ਬਿਲਕੁਲ ਸੱਚ।
ਉੱਥੇ ਇਹਨਾਂ ਨੂੰ ਗਧੀ ਗੇੜ ਦੇ ਚ ਪਾਈ ਰੱਖਿਆ, ਕਰਦੇ ਆ ਤੁਹਾਨੂੰ ਪੇਸ਼ ਕਰਾਉਨੇ ਆ। ਜੇ ਹਰਪਾਲ ਸਿੰਘ ਨੂੰ ਅਕਾਲ ਤਖਤ ਵੱਲੋਂ ਪੇਸ਼ ਕੀਤਾ ਜਾਂਦਾ, ਗੋਡਿਆਂ ਵਿੱਚ ਗੋਲੀਆਂ ਛੱਡ ਝਰੀਟ ਨਹੀਂ ਸੀ ਆਉਂਦੀ।
ਬਿਲਕੁਲ ਸੱਚ।
ਅਕਾਲ ਤਖਤ ਸਾਹਿਬ ਵੱਲੋਂ ਪੇਸ਼ ਕਰਵਾਇਆ ਜਾਂਦਾ।
ਬੱਜਲ ਕਰਤਾ ਜੀ।
ਗੱਪਾਲ ਸਾਰੀ ਜ਼ਿੰਦਗੀ ਬੱਜ ਹੋ ਗਿਆ। ਕੀ ਇਹਦੇ ਵਿੱਚ ਯਾਰ ਅਕਾਲ ਤਖਤ ਦੇ ਜਥੇਦਾਰ ਦੋਸ਼ੀ ਨਹੀਂ ਗੇ? ਫਿਰ ਆਖਣਗੇ ਵੀ ਮਖੂ ਬੋਲਦਾ, ਮਖੂ ਕਿਉਂ ਨਾ ਬੋਲੇ? ਕੱਲ ਨੂੰ ਇਹਦਾ ਮਤਲਬ ਮਖੂ ਤੇ ਬਣ ਜੇਗੀ ਤੇ ਮੈਨੂੰ ਤਾਂ ਨਹੀਂ ਲੱਗਦਾ ਮੇਰੇ ਵਾਲੇ ਪਾਸੇ ਖਲਾਉਣਗੇ। ਤੇ ਫਿਰ ਅਸੀਂ ਸਾਰੀ ਜ਼ਿੰਦਗੀ ਅਕਾਲ ਤਖਤ ਦਾ ਹੋਕਾ ਦਿੰਦੇ ਮਰ ਗਏ, ਯਾਰ ਸਾਡਾ ਅਕਾਲ ਤਖਤ ਹੈ ਜਿਹਨੂੰ ਕਿਤੋਂ ਨਿਆਂ ਨਹੀਂ ਮਿਲਦਾ। ਅਸੀਂ ਇਹ ਗੱਲ ਕਹਿੰਦੇ ਆ ਨਾ, ਸਾਡਾ ਅਕਾਲ ਤਖਤ ਸਾਹਿਬ ਹੈ, ਜਿਹਨੂੰ ਦਿੱਲੀ ਤਖਤ ਤੋਂ ਨਿਆਂ ਨਹੀਂ ਮਿਲਦਾ, ਉਹਨੂੰ ਇੱਥੋਂ ਨਿਆਂ ਮਿਲਦਾ। ਆਹ ਭੈਣ ਬੈਠੀ ਹੈ, ਆਪਣਾ ਘਰ ਵਾਲਾ ਪੇਸ਼ ਕਰਵਾਉਣ ਗਈ ਸੀ, ਪੁੱਛੋ ਨਿਆਂ ਮਿਲਿਆ? ਮਿਲਿਆ ਨੂੰ ਨਿਆਂ? ਇਹਨੂੰ ਲਾਰਿਆਂ ਦੇ ਵਿੱਚ ਤੋਰਿਆ। ਜੇ ਇਹਦੀ ਉਦੋਂ ਸੁਣ ਲੈਂਦੇ, ਅਕਾਲ ਤਖਤ ਪੇਸ਼ ਕਰਵਾ ਲੈਂਦਾ, ਇਹਦਾ ਘਰ ਵਾਲਾ ਜੇਲ੍ਹ 'ਚ ਤੇ ਹੁੰਦਾ ਪਰ ਵੱਜ ਨਾ ਹੁੰਦਾ। ਹੁਣ ਸਾਰੀ ਜ਼ਿੰਦਗੀ ਵੱਜ ਹੋ ਗਿਆ। ਹੁਣ ਇਹ ਭੈਣ ਨੂੰ ਹੌਸਲਾ ਜਿੰਨਾ ਮਰਜ਼ੀ ਦੇ ਲੋ, ਆਪਣੀਆਂ ਲੱਤਾਂ ਦੇ ਭਾਰ ਸਰਬਜੀਤ ਸਿੰਘ ਨਹੀਂ ਖਲੋ ਸਕਦਾ ਯਾਰ। ਹੁਣ ਇਹ ਗੱਲਾਂ ਤੇ ਸੱਚ ਨੇ ਨਾ। ਹੁਣ ਨਿੱਕੇ ਨਿੱਕੇ ਨਿਆਣਿਆਂ ਕੋਲ ਇਹ ਗੱਲਾਂ ਮੈਂ ਕੀ ਕਰਾਂ, ਪਰ ਹੈ ਤੇ ਕੌੜਾ ਸੱਚ ਹੈ ਨਾ। ਉਹ ਆਪਣੀਆਂ ਲੱਤਾਂ ਦੇ ਭਾਰ ਨਹੀਂ ਖਲੋ ਸਕਦਾ।